ਸ਼ਹਿਰ ਛਬੀਲਾ ਸਾਡੇ ਸੱਦੇ ਉੱਤੇ ਆ ਗਿਆ ਮੇਅਰ ਬਣ ਕੇ। ਬਠਿੰਡਾ ਕਰੂਗਾ ਤਰੱਕੀ, ਸਾਰੇ ਹੋ ਗਏ ਚਰਚੇ। ਬਠਿੰਡਾ ਕਰੂਗਾ ਤਰੱਕੀ, ਸਾਰੇ ਹੋ ਗਏ ਚਰਚੇ।
ਅੱਜ ਵਿਰਾਸਤ ਮੇਲਾ ਦੀ ਸਾਰੀ ਕਮੇਟੀ ਨੇ ਸਾਨੂੰ ਮਾਣ ਬਖਸ਼ਿਆ ਤੇ ਅ, ਇੱਥੇ ਆ- ਆਉਣ ਆਉਣ ਤੇ ਬੜਾ ਪਿਆਰ ਦਿੱਤਾ ਤੇ ਦੱਸਿਆ ਆਪਣੇ ਵਿਰਾਸਤ ਮੇਲੇ ਬਾਰੇ ਵੀ ਕੀ ਇਹ ਕਰਦੇ ਰਹੇ ਨੇ ਦੋ ਹਜ਼ਾਰ ਚਾਰ ਤੋਂ ਲੈ ਕੇ ਹੁਣ ਤੱਕ। ਜਦੋਂ ਤੋਂ ਅਸੀਂ ਛੋਟੇ ਸੀਗੇ, ਪਹਿਲਾਂ ਅਸੀਂ ਸਕੂਲਾਂ ਨਾਲ, ਆਪਣੇ ਦੋਸਤਾਂ, ਯਾਰਾਂ ਮਿੱਤਰਾਂ ਨਾਲ ਇੱਥੇ ਆਉਂਦੇ ਸੀ, ਮੇਲੇ ਦਾ ਲੁਤਫ ਉਠਾਉਂਦੇ ਸੀਗੇ, ਮਗਰ ਆਪਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਇਹਦੇ ਪਿੱਛੇ ਕਿੰਨੀ ਮਿਹਨਤ ਤੇ ਕਿੰਨਾ ਸੈਕਰੀਫਾਈਸ ਜੁੜਿਆ। ਤੇ ਆਪਣੇ ਵਿਰਾਸਤ ਵਾਸਤੇ, ਆਪਣੇ ਸ਼ਹਿਰ ਵਾਸਤੇ ਐਡਾ ਵੱਡਾ ਉਪਰਾਲਾ ਕਰਨਾ, ਇਹ ਕੋਈ ਉਹੀ ਸੰਸਥਾ ਕਰ ਸਕਦੀ ਹੈ ਜਿਹਨੂੰ ਆਪਣੇ ਵਿਰਾਸਤ ਤੇ ਮਾਣ ਹੋਵੇ ਜਾਂ ਆਪਣੇ ਸ਼ਹਿਰ ਤੇ ਮਾਣ ਹੋਵੇ। ਤੇ ਇੱਕ ਬਹੁਤ ਵੱਡੀ ਗੱਲ ਹੈ ਵੀ ਆਪਣੇ ਸ਼ਹਿਰ ਨੂੰ ਅੱਗੇ ਤੋਂ ਅੱਗੇ ਪਹੁੰਚਾਉਣਾ, ਲੋਕਾਂ ਨੂੰ ਜਾਗਰੂਕ ਕਰਨਾ, ਆਪਣੇ ਪਿਛੋਕੜ ਬਾਰੇ ਦੱਸਣਾ, ਆਪਣੀ ਅਗਲੀ ਪੀੜ੍ਹੀ ਨੂੰ ਜਾਗਰੂਕ ਕਰਨਾ ਵੀ ਆਪਣੇ ਪਿਛਲੇ ਮਾਂ ਪਿਓ ਕੀ ਕਰਦੇ ਸੀਗੇ। ਤੇ ਇੱਕ ਬਹੁਤ ਵੱਡਾ ਤੇ ਸੋਹਣਾ ਉਪਰਾਲਾ ਹੈਗਾ ਤੇ ਮੈਂ ਇਹੀ ਆਸ਼ਾ ਕਰੂੰਗਾ ਕਿ ਇਹ ਸਦਾ ਬਹਾਰ ਚੱਲਦਾ ਰਹੇ ਤੇ ਜਿਹੜੀ ਵੀ ਮੈਂ ਵੱਧ ਤੋਂ ਵੱਧ ਮਦਦ ਕਰ ਸਕਦਾ, ਜਿਸ ਵੀ ਕਾਬਲ ਹੈ, ਮੈਂ ਉਹ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੂੰਗਾ ਤੇ ਅੱਗੇ ਲੈ ਕੇ ਜਾਵਾਂਗੇ ਇਸ ਮੇਲੇ ਨੂੰ।
ਵਿਰਾਸਤ ਨੂੰ ਲੈ ਕੇ ਪ੍ਰੋਗਰਾਮ ਕੀਤਾ ਜਾਂਦਾ, ਅ, ਨਗਰ ਨਿਗਮ ਦੇ ਸਾਰੇ ਅਧਿਕਾਰੀਆਂ ਦੇ ਵਿੱਚ ਲੱਗਦਾ ਵੀ ਜਿੱਥੇ ਇੰਗਲਿਸ਼ 'ਚ ਬੋਰਡ ਲੱਗੇ, ਉਹਨਾਂ ਨੂੰ ਪੰਜਾਬੀ 'ਚ ਕਰਵਾਇਆ ਜਾਊਗਾ?
ਜੀ। ਬਿਲਕੁਲ ਕਰਵਾਇਆ ਜਾਊਗਾ ਜੀ। ਹੁਣ ਤਾਂ ਆਪਣੇ ਗਵਰਨਮੈਂਟ ਵੱਲੋਂ ਪਾਸ ਵੀ ਹੋ ਗਿਆ ਵੀ ਜੇ ਤੁਸੀਂ ਇੰਗਲਿਸ਼ ਵਿੱਚ ਲਾਣਾ ਵੀ ਹੈ ਤਾਂ ਫਿਰ ਵੀ ਉੱਪਰ ਪੰਜਾਬੀ ਵੱਡਾ ਹੋਣਾ ਚਾਹੀਦਾ ਹੈ। ਇਹ ਬਹੁਤ ਵੱਡਾ ਉਪਰਾਲਾ ਹੈ, ਬਹੁਤ ਚੰਗਾ ਉਪਰਾਲਾ ਹੈ ਕਿ ਲੋਕ ਜਾਗਰੂਕ ਹੋਣਗੇ, ਆਪਣੀ ਮਾਂ ਬੋਲੀ ਪਿੱਛੇ ਨਹੀਂ ਹਟੂਗੀ ਤੇ ਅੱਗੇ ਵਧੂਗੀ। ਇਹ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ ਤੇ ਮੈਂ ਇਹ ਸਮਝਦਾ ਕਿ ਇਹ ਵੱਧ ਤੋਂ ਵੱਧ ਚੜ੍ਹ ਕੇ ਸਾਰੇ ਲੋਕਾਂ ਨੂੰ ਵੀ ਇਸ ਚੀਜ਼ ਦਾ ਸਾਥ ਦੇਣਾ ਚਾਹੀਦਾ।
ਪਿੰਡ 'ਚ ਪਹੁੰਚੇ ਹੋ ਜਿੱਥੇ ਮਾਂ ਬੋਲੀ ਦੀ ਗੱਲ ਵੀ ਕੀਤੀ ਹੈ ਖਾਲਸਾ
ਇਸ ਵਿਰਾਸਤ ਪਿੰਡ
ਜੀ।
ਜੀ ਨੇ, ਪੰਜਾਬੀ ਨੂੰ ਉੱਪਰ ਚੱਕਣ ਵਾਸਤੇ ਵੀ ਪੰਜਾਬੀ ਨੂੰ ਭੁੱਲਣਾ ਨਹੀਂ ਤੇ ਅੱਗੇ ਲੈ ਕੇ ਜਾਓ, ਕੀ ਕੀਤਾ ਜਾਊ ਇਹਦੇ ਲਈ ਆਪਣੀ ਮਾਂ ਮਾਂ ਬੋਲੀ ਪੰਜਾਬੀ?
ਦੇਖੋ ਜੀ, ਜਿੱਦਾਂ ਕਿ ਪਹਿਲਾਂ ਵੀ ਖਾਲਸਾ ਜੀ ਜਿਹੜੇ ਪ੍ਰਧਾਨ ਜੀ ਨੇ ਇੱਥੋਂ ਦੇ, ਉਹਨਾਂ ਨੇ ਦੱਸਿਆ ਆਪਾਂ ਨੂੰ ਕਿ ਆਪਣੀ ਕਾਰਪੋਰੇਸ਼ਨ ਨੇ ਮਿਲ ਕੇ ਇੱਕ ਅ, ਆਪਣੀ ਮਾਂ ਬੋਲੀ ਦੇ ਨਾਂ ਤੇ ਚੌਂਕ ਰੱਖਿਆ, ਜਿਹੜਾ ਪਹਿਲਾਂ I T I ਚੌਂਕ ਹੁੰਦਾ ਸੀ। ਇਹ ਇੱਕ ਛੋਟੇ ਛੋਟੇ ਉਪਰਾਲੇ ਨੇ ਜਿਹਦੇ ਨਾਲ ਲੋਕ ਜਾਗਰੂਕ ਹੋਣਗੇ, ਲੋਕਾਂ ਨੂੰ ਮਨ ਵਿੱਚ ਉਤਸ਼ਾਹ ਆਊਗਾ ਕਿ ਨਹੀਂ, ਅਸੀਂ ਵੀ ਸਿੱਖੀਏ ਤੇ ਅਸੀਂ ਵੀ ਆਪਣੀ ਬੋਲੀ ਨੂੰ ਪਿੱਛੇ ਨਾ ਛੱਡ ਕੇ ਆਪਣੀ ਬੋਲੀ ਨੂੰ ਫੜ ਕੇ ਤੇ ਅੱਗੇ ਲੈ ਕੇ ਜਾਈਏ। ਤੇ ਇਹ ਇਹ ਛੋਟੇ ਉਪਰਾਲਿਆਂ ਨਾਲ ਹੀ ਇੱਕ ਵੱਡਾ ਮੋਟਿਵ ਪੂਰਾ ਹੁੰਦਾ।
ਇਸ ਵਿਰਾਸਤੀ ਪਿੰਡ ਨੇ ਤੇ ਵਿਰਾਸਤੀ ਮੇਲੇ ਨੇ ਜੀ ਬਠਿੰਡੇ ਦਾ ਨਾਮ ਆਲ ਵਰਲਡ ਤੇ ਚਮਕਾਤਾ ਜੀ, ਤੇ ਤੁਹਾਡੇ ਵੱਲੋਂ ਕੀ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਇਸ ਵਾਰ?
ਪਹਿਲੀ ਗੱਲ ਤਾਂ ਜਿਹੜਾ ਇਹ ਆਲਰੇਡੀ ਇਨੀਸ਼ੀਏਟਿਵ ਲੈ ਰਹੇ ਆ, ਬਹੁਤ ਵੱਡੀ ਗੱਲ ਹੈ। ਅਸੀਂ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਕਰਾਂਗੇ। ਜੋ ਵੀ ਸਾ- ਸਾਡੀ ਮਦਦ ਇਹਨਾਂ ਨੂੰ ਚਾਹੀਦੀ ਹੋਊਗੀ, ਅਸੀਂ ਚੌਵੀ ਘੰਟੇ ਇਹਨਾਂ ਨਾਲ ਖੜ੍ਹੇ ਰਵਾਂਗੇ ਤੇ ਇਸ ਮੇਲੇ ਨੂੰ ਚੰਗੀ ਤਰ੍ਹਾਂ ਭੁਗਤਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਇਹ ਸਦਾ ਬਹਾਰ ਚੱਲਦਾ ਰਹੇ ਤੇ ਅੱਗੇ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਕੀ ਕਰ ਸਕਦੇ।
ਹਾਂਜੀ।
ਅੱਜ ਇੱਥੇ ਮੇਲੇ ਦੀ ਤਿਆਰੀਆਂ ਦੀ ਮੀਟਿੰਗ ਹੋਈ। ਖਾਲਸਾ ਜੀ, ਚਮਕੌਰ ਮਾਨ ਜੀ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਸਾਰੀਆਂ ਅਰੇਂਜਮੈਂਟਸ ਦੇਖੇ ਗਏ ਔਰ ਸਾਡੇ ਪੰਜਾਬ ਦੇ ਚੇਅਰਮੈਨ ਨੀਲ ਗਰਗ ਜੀ, ਬਠਿੰਡਾ ਪਲੈਨਿੰਗ ਬੋਰਡ ਦੇ ਚੇਅਰਮੈਨ ਅਗਰਵਾਲ ਜੀ, ਉਹ ਵੀ ਇੱਥੇ ਆਏ। ਮੈਂ ਉਹਨਾਂ ਦਾ ਵੀ ਸਵਾਗਤ ਕਰਦਾ ਸਾਰਿਆਂ ਦਾ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਇਹ ਵਿਰਾਸਤੀ ਮੇਲਾ ਹਰ ਸਾਲ ਵੱਧਦਾ ਹੀ ਜਾ ਰਿਹਾ ਔਰ ਇਹਦਾ ਨਾਮ ਬਹੁਤ ਵੱਧਦਾ ਜਾ ਰਿਹਾ। ਮੈਂ ਪਹਿਲਾਂ ਵੀ ਜਿੰਨਾ ਵੀ ਇਹਨਾਂ ਨੇ ਮੈਨੂੰ ਕਿਹਾ, ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਔਰ ਕੀਤਾ ਵੀ। ਇਸ ਵਾਰ ਵੀ ਮੈਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਵੀ ਇਸ ਮੇਲੇ ਨੂੰ ਅੱਛਾ ਕਰਨ ਵਾਸਤੇ ਜੋ ਸਹਿਯੋਗ ਦੀ ਲੋੜ ਹੈ, ਜਿਸ ਲੈਵਲ ਤੱਕ ਵੀ ਜਾਣ ਦੀ ਲੋੜ ਹੈ, ਅਸੀਂ ਜਾਵਾਂਗੇ। ਔਰ ਮੈਂ ਇੱਕ ਨਵੀਂ ਚੀਜ਼, ਕਿਉਂਕਿ ਮੇਰਾ ਬੇਟਾ ਹੁਣ ਮੇਅਰ ਬਣਿਆ, ਤੇ ਜੇ ਕੋਈ ਚੌਂਕ ਖਾਲੀ ਹੈ ਜਾਂ ਕੋਈ ਲਿਟੀਗੇਸ਼ਨ ਨਹੀਂ ਹੈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਕਾਰਪੋਰੇਸ਼ਨ ਵੱਲੋਂ ਵਿਰਾਸਤੀ ਚੌਂਕ ਇੱਕ ਨਵਾਂ ਡਿਵੈਲਪ ਕੀਤਾ ਜਾਵੇ। ਔਰ ਇਹਨਾਂ ਨੇ ਜਿਵੇਂ ਖਾਲਸਾ ਜੀ ਨੇ ਦੱਸਿਆ ਵੀ ਇਹਨਾਂ ਕੋਲ ਬਹੁਤ ਪੁਰਾਣਾ ਔਰ ਬਹੁਤ ਹੀ ਅੱਛਾ ਪੰਜਾਬ ਦਾ ਰਿਕਾਰਡ ਪਿਆ ਹੈ, ਤੇ ਅਸੀਂ ਉਹਦੀ ਵੀ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਨਾਲ ਗੱਲ ਕਰਕੇ ਵੀ ਉਹਦੀ ਇੱਕ ਨਵੀਂ ਇਹਨਾਂ ਤੋਂ ਰਿਕਾਰਡ ਲੈ ਕੇ ਮੇਲੇ ਤੇ ਹੀ, ਜੇ ਰਿਕਾਰਡ ਸਾਨੂੰ ਟਾਈਮ ਸਿਰ ਮਿਲ ਗਿਆ, ਇੱਕ ਕਾਫੀ ਟੇਬਲ ਬੁੱਕ ਲਾਂਚ ਕਰ ਦਈਏ ਤਾਂ ਕਿ ਉਹ ਵਿਰਾਸਤੀ ਮੇਲੇ ਨੂੰ ਸਮਰਪਿਤ ਹੋ ਜਾਏ।
ਮੇਲਾ ਕਦੋਂ ਕਰਾਇਆ ਜਾ ਰਿਹਾ?
ਮੇਲਾ ਇਹ ਇਹਨਾਂ ਨੇ ਜੋ ਦੱਸਿਆ ਹਜੇ ਇੱਕੀ, ਬਾਈ ਤੇ ਤੇਈ ਮਾਰਚ ਨੂੰ ਕਰਾਇਆ ਜਾ ਰਿਹਾ ਔਰ ਸਮਾਂ ਹੈ ਹਜੇ, ਤਿਆਰੀਆਂ ਹੋਣੀ ਸ਼ੁਰੂ ਹੋ ਗਈਆਂ।
ਇੱਕੀ ਬਾਈ
ਇਹ ਬਹੁਤ ਅੱਛੀ ਗੱਲ ਹੈ ਔਰ ਹੁੰਗਾਰਾ ਹੁਣੀ ਤੋਂ ਹੀ ਬਹੁਤ ਅੱਛਾ ਮਿਲਣਾ ਸ਼ੁਰੂ ਹੋ ਗਿਆ।
ਇਸ ਮੇਲੇ ਵੱਲੋਂ ਜਾਂ ਇਸ ਵਿਰਾਸਤੀ ਪਿੰਡ ਵੱਲੋਂ ਬਠਿੰਡੇ ਦਾ ਨਾਮ ਪੂਰੇ ਆਲ ਵਰਲਡ 'ਚ ਚਮਕਾਇਆ ਗਿਆ ਜੀ, ਤੇ ਆਪਣੇ ਇਸ ਵੱਲੋਂ ਕੀ ਉਪਰਾਲੇ ਕੀਤੇ ਜਾਣਗੇ? ਹੁਣ ਸਰਕਾਰ ਵੀ ਤੁਹਾਡੀ ਆ।
ਮੈਂ ਪਹਿਲਾਂ ਹੀ ਕਿਹਾ, ਸਰਕਾਰ ਨੇ ਆਲਰੇਡੀ ਇਹਨਾਂ ਨੂੰ, ਮਤਲਬ ਮੇਲੇ ਨੂੰ ਕਰਨ ਵਾਸਤੇ ਪੰਦਰਾਂ ਲੱਖ ਰੁਪਈਆ ਆਲਰੇਡੀ ਅਨਾਉਂਸ ਕਰ ਦਿੱਤਾ ਹੈ ਔਰ ਉਸ ਤੋਂ ਬਾਅਦ ਡੀਸੀ ਤੇ ਏਡੀਸੀ ਮੈਸ ਨੇ ਆਸ਼ਵਾਸਨ ਦਵਾਇਆ ਵੀ ਤੁਸੀਂ ਸਾਨੂੰ ਸਾਰੀਆਂ ਤਿਆਰੀਆਂ, ਸਾਰੀ ਲਿਸਟਾਂ ਦਿਓ ਵੀ ਇਹ ਮੇਲੇ ਦੇ ਵਿੱਚ ਕਿੰਨਾ ਖਰਚਾ ਆਉਣਾ ਹੈ, ਤੇ ਜੇ ਇਸ ਤੋਂ ਇਲਾਵਾ ਵੀ ਕੁਝ ਹੋਰ ਕਰਨਾ ਪਿਆ ਤਾਂ ਅਸੀਂ ਦੁਬਾਰਾ ਸਰਕਾਰ ਤੋਂ ਲੈ ਕੇ ਉਹ ਓਪਰਚੁਨਿਟੀ, ਜੋ ਵੀ ਇਹ ਪੇਮੈਂਟਸ ਹੋਣਗੀਆਂ, ਉਹ ਹੋਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਮਹਿਤਾ ਸਾਹਿਬ, ਚੌਂਕ ਦੀ ਵੀ ਗੱਲ ਕਹੀ ਹੈ ਨਾ ਤੁਸੀਂ, ਕੋਈ ਵਿਰਾਸਤ ਇਹਨਾਂ ਦੇ
ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ ਅੱਜ ਮੇਅਰ ਸਾਹਿਬ ਅਸੀਂ ਤੋਂ?
ਮਾਲਵਾ ਹੈਰੀਟੇਜ ਅਤੇ ਸੱਭਿਆਚਾਰ ਫਾਊਂਡੇਸ਼ਨ ਵੱਲੋਂ ਅੱਜ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਜੋ ਸਾਡੇ ਨਗਰ ਨਿਗਮ ਦੇ ਨਵੇਂ ਮੇਅਰ ਬਣੇ ਹਨ, ਉਹਨਾਂ ਦਾ ਵੀ ਪਹਿਲੀ ਵਾਰ ਮੇਅਰ ਬਣਨ 'ਤੇ ਇੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ, ਉਹਨਾਂ ਦਾ ਸਨਮਾਨ ਕੀਤਾ ਗਿਆ, ਕਿਉਂਕਿ ਸਾਡਾ ਤਾਂ ਇੱਕੋ ਇੱਕ ਮਕਸਦ ਹੈ ਕਿ ਜਿਹੜਾ ਸਾਡੀ ਵਿਰਾਸਤ ਨੂੰ ਪਿਆਰ ਕਰਦਾ ਹੈ, ਸਾਡੇ ਸੱਭਿਆਚਾਰ ਲਈ ਸਹਿਯੋਗ ਕਰਦਾ ਹੈ ਤੇ ਬਠਿੰਡੇ ਦੀ ਡਿਵੈਲਪਮੈਂਟ ਵਾਸਤੇ ਵੀ ਮੂਹਰੇ ਡਟਦਾ ਹੈ, ਕੋਈ ਵੀ ਹੋਵੇ, ਅਸੀਂ ਉਸ ਨੂੰ ਹਮੇਸ਼ਾ ਸਤਿਕਾਰ ਦਿੰਦੇ ਹਾਂ। ਇਸੇ ਪੁਆਇੰਟ ਤੋਂ ਅਸੀਂ ਜੋ ਸਾਰੇ ਮੈਂਬਰ ਸਾਹਿਬਾਨ ਆਏ ਹਨ, ਉਹਨਾਂ ਦਾ ਸੱਭਿਆਚਾਰ ਨਾਲ ਪਿਆਰ ਹੈ, ਵਿਰਾਸਤ ਨਾਲ ਪਿਆਰ ਹੈ, ਵਿਰਾਸਤੀ ਪਿੰਡ ਨਾਲ ਪਿਆਰ ਹੈ, ਇਸੇ ਕਰਕੇ ਉਹਨਾਂ ਸਾਰਿਆਂ ਦਾ ਸਨਮਾਨ ਕੀਤਾ।
ਵਿਰਾਸਤੀ ਮੇਲਾ ਹੁਣ ਆ ਰਿਹਾ ਤੇ ਉਹ ਕਦੋਂ ਆ ਰਿਹਾ ਹੈ, ਕਿਹੜੀ ਤਰੀਕ
ਮੇਲੇ ਦੀ ਕਵੇਂ ਤਿਆਰੀ?
ਹਾਂਜੀ,
ਰੱਖੀ ਹੈ ਵਿਰਾਸਤੀ ਮੇਲਾ?
ਵਿਰਾਸਤੀ ਮੇਲਾ ਕਦੋਂ ਹੋ ਰਿਹਾ?
ਹਾਂ, ਵਿਰਾਸਤੀ ਮੇਲਾ ਮਾਰਚ ਦੇ ਮਹੀਨੇ 'ਚ ਹੋ ਰਿਹਾ ਹੈ ਤੇ ਛੇਤੀ ਹੀ ਡੀ ਸਾਹਿਬ ਤਰੀਕਾ ਅਨਾਉਂਸ ਕਰ ਦੇਣਗੇ ਤੇ ਉਹਦੇ ਵਾਸਤੇ ਤਿਆਰੀਆਂ ਸ਼ੁਰੂ ਆ। ਤੁਸੀਂ ਇੱਥੇ ਦੇਖੋਗੇ, ਅੱਗੇ ਉਹ ਚਾਚੇ ਅਤਰ ਦਾ ਘਰ ਤੇ ਹੁਣ ਚਾਚੇ ਅਤਰ ਦਾ ਘਰ ਦੇਖੋ, ਨਾਲ ਵਾਲੇ ਜਿਹੜੇ ਘਰ ਹਨ ਉਹ ਵੀ ਬਸ ਦੋ ਕੁ ਦਿਨਾਂ ਨੂੰ ਉਹ ਵੀ ਚਾਲੂ ਸ਼ੁਰੂ ਕਰ ਦਿੱਤੇ ਜਾਣਗੇ ਵੀ ਤਾਂ ਜੋ ਉਹਨਾਂ ਦੀਆਂ ਇਮਾਰਤਾਂ ਤਿਆਰ ਹੋ ਜਾਣ। ਕਿਉਂਕਿ ਸਾਡਾ ਤਾਂ ਇੱਕ ਮਕਸਦ ਹੈ ਕਿ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਹੈ ਉਹ ਆਪਣੀ ਵਿਰਾਸਤ ਨਾਲ ਜੁੜੀ ਰਹੇ, ਕਿਉਂਕਿ ਜਿਹੜੇ ਹਿਸਾਬ ਨਾਲ ਸਾਡੇ 'ਤੇ ਪੱਛਮੀ ਪਾਸਿਓਂ ਸਾਡੇ 'ਤੇ ਹਮਲਾ ਹੋਇਆ, ਸਾਡੇ ਸੱਭਿਆਚਾਰ ਨੂੰ, ਸਾਡੀ ਭਾਸ਼ਾ ਨੂੰ, ਸਾਡੇ ਧਰਮਾਂ ਨੂੰ, ਸਾਡੇ ਰਾਜਸੀ ਜਿਹੜੇ ਸਾਡੇ ਪ੍ਰੋਜੈਕਟ ਉਹਨਾਂ ਨੂੰ ਹਰ ਪਾਸੇ ਸਭ ਨੂੰ ਖਤਰਾ। ਲੇਕਿਨ ਅਸੀਂ ਹਮੇਸ਼ਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਤਾਂ ਜੋ ਉਸ 'ਤੇ ਦ੍ਰਿੜਤਾ ਨਾਲ ਪਹਿਰਾ ਦੇ ਸਕਣ। ਸੋ ਅਸੀਂ ਆਪਣੇ ਵਿਰਸੇ ਤੋਂ ਜਾਣੂ ਕਰਾਉਣ ਲਈ ਹਮੇਸ਼ਾ ਕੋਸ਼ਿਸ਼ ਕੀਤੀ ਹੈ। ਇਸ ਮੇਲੇ ਦੇ ਵਿੱਚ ਅਸੀਂ ਨਵੀਆਂ ਚੀਜ਼ਾਂ ਪੇਸ਼ ਕਰਾਂਗੇ ਅਤੇ ਕੋਸ਼ਿਸ਼ ਇਹ ਵੀ ਹੈ ਕਿ ਜਿਹੜੇ ਸੈਲਫ ਗਰੁੱਪ ਹਨ, ਜਿਹੜੇ ਐਨ ਜੀ ਓ ਗਰੁੱਪ ਹਨ, ਉਹਨਾਂ ਨੂੰ ਲਿਆ ਕੇ ਉਹਨਾਂ ਦਾ ਨਾਲ ਸਹਿਯੋਗ ਕਰੀਏ, ਉਹਨਾਂ ਦਾ ਸਹਿਯੋਗ ਲਈਏ।
ਜਿਵੇਂ ਏਜੰਸੀਆਂ ਵੱਲੋਂ ਕਿਹਾ ਜਾਂਦਾ ਹੈਗਾ ਵੀ ਜਿਹੜਾ ਹਿੰਦੁਸਤਾਨ ਹੈ, ਇੰਡੀਆ 'ਚ ਵੀ ਜਿਹੜੇ ਅਹ, ਧਰਮ ਹੈਗੇ ਉਹ ਆਪਸ ਵਿੱਚ ਲ- ਲੜੇ ਹੋਏ ਆ, ਪਰ ਇੱਥੇ ਚਾਰਾਂ ਧਰਮਾਂ ਦਾ ਸੁਮੇਲ ਹੈਗਾ, ਉਹ ਕਿਸ ਤਰ੍ਹਾਂ ਹੈ?
ਦੇਖੋ, ਇਹ ਤਾਂ ਪਰਮਾਤਮਾ ਦੀ ਕਿਰਪਾ ਹੈ। ਇੱਥੇ ਤਾਂ ਸਾਰੇ ਧਰਮਾਂ ਦੇ, ਫਿਰਕਿਆਂ ਦੇ, ਹਰ ਤਰ੍ਹਾਂ ਦੇ ਜਿਹੜੇ ਹੈ ਲੋਕ ਇੱਥੇ ਆਉਂਦੇ ਆ, ਉਹ ਆਪਸੀ ਪਿਆਰ ਕਰਦੇ ਆ। ਖਾਸ ਕਰਕੇ ਜਦੋਂ ਪਿੰਡ ਦੀ ਤਿਆਰੀ ਹੋ ਰਹੀ ਹੁੰਦੀ ਹੈ ਅਤੇ ਉਸ ਵੇਲੇ ਲੇਪ ਹੋ ਰਿਹਾ ਹੁੰਦਾ, ਜਿਵੇਂ ਉਹ ਬੈਠ ਕੇ ਆਪਸੀ ਖਾਂਦੇ ਹੈ, ਉੱਠਦੇ ਹੈ, ਬੈਠਦੇ ਹੈ ਅਤੇ ਹੱਸਦੇ ਹੈ, ਖੇਡਦੇ ਹੈ, ਉਹ ਇੱਕ ਵੱਖਰਾ ਹੀ ਅਨੋਖਾ ਦ੍ਰਿਸ਼ ਹੁੰਦਾ। ਮੈਨੂੰ ਯਾਦ ਹੈ ਕਿ ਅਸੀਂ ਜਦੋਂ ਇੱਥੇ ਅਖੰਡ ਪਾਠ ਰੱਖਿਆ ਤਾਂ ਪਰਿੰਦਾ ਜੀ ਕਹਿਣ ਲੱਗੇ ਵੀ ਐਂ ਕਰੋ, ਸ਼ੋਰੂਆ ਕੱਢਿਆ ਕਢਾਇਆ ਨਹੀਂ ਲਿਆਉਣਾ, ਆਪਾਂ ਕੱਢਾਂਗੇ, ਕਿਉਂਕਿ ਜੋ ਸਾਰੇ ਬੈਠ ਕੇ ਕੱਢ ਕੱਢਣਗੇ ਨਾ ਤੇ ਉਹਨਾਂ ਦਾ ਇੱਕ ਕੋਈ ਗੱਲਾਂ ਪਿਆਰ ਦੀਆਂ ਕਰਨਗੇ, ਕੋਈ ਸੱਭਿਆਚਾਰ ਦੀਆਂ ਕਰਨਗੇ ਤੇ ਉਹ ਪੁਰਾਣਾ ਦ੍ਰਿਸ਼ ਸਾਹਮਣੇ ਆਊਗਾ ਜਿਹੜਾ ਕਿ ਪੰਜਾਹ ਸਾਲ ਪਹਿਲਾਂ ਹੁੰਦਾ ਸੀ। ਸੋ ਸਾਡੇ ਮਨ ਦੀ ਇੱਛਾ ਹੁੰਦੀ ਹੈ ਕਿ ਯਾਰ ਉਹ ਸਾਰਾ ਕੁਝ ਇੱਥੇ ਇੱਥੇ ਰਹਿ ਜਾਣਾ, ਇੱਕ ਦਿਨ ਐਵੇਂ ਤੁਰ ਜਾਣਾ ਗਾ, ਕੋਈ ਪਤਾ ਨਹੀਂ ਲੱਗਣਾ ਕਦੋਂ ਪਟਾਕਾ ਪੈ ਜੇ। ਸੋ ਇਸ ਨੂੰ ਆਪਾਂ ਜਿੰਨਾ ਕਰ ਸਕਦੇ ਆਪਾਂ ਕਰੀਏ।
ਧੰਨਵਾਦ।